ਹਾਂਜੀ ਬਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਦੱਸਣ ਜਾ ਰਹੇ ਹਾਂ ਤੁਹਾਨੂੰ ਅੰਮ੍ਰਿਤਪਾਲ ਦਾ, ਜੋ ਕਿ ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਗਾ, ਜੋ ਅੰਮ੍ਰਿਤਪਾਲ ਦੇ ਭਰਾ ਗੇ, ਉਹਨਾਂ ਤੇ ਇੱਕ ਨਸ਼ੇ ਦਾ ਆਰੋਪ ਲੱਗਿਆ ਗਿਆ ਤੇ ਵੀਡੀਓ ਬਹੁਤ ਵਾਇਰਲ ਹੋ ਰਹੀ ਆ, ਕਿਉਂਕਿ ਬਈ ਸਰਕਾਰਾਂ ਦਾ ਹੱਥ ਆ ਇਹਨਾਂ ਵਿੱਚ ਵੀ ਉਹਨਾਂ ਨੂੰ ਆਪਾਂ ਗਲਤ ਠਹਿਰਾ ਦਈਏ। ਜਿਹੜੇ ਹਿਸਾਬ ਨਾਲ ਮੀਡੀਆ ਵਾਲੇ ਵੀ ਦੱਸ ਰਹੇ ਆ, ਜਿਵੇਂ ਕਿ ਆਪਾਂ ਪੁੱਛ ਦੱਸ ਕਰਦੇ ਆ ਲੋਕਾਂ ਨੂੰ, ਉਹ ਵੀ ਦੱਸ ਰਹੇ ਆ ਵੀ ਬਾਈ ਪੂਰਾ ਸਿੱਧਾ ਸਾਫ਼ ਪਤਾ ਲੱਗਦਾ, ਕਿਉਂਕਿ ਉਹਨਾਂ ਦੀ ਨਾਲ ਫੋਟੋ ਵੀ ਲਾ ਦਿੱਤੀ ਗਈ ਆ, ਜੋ ਕਿ ਅੰਮ੍ਰਿਤਪਾਲ ਦੀ ਉਹਨਾਂ ਦੇ ਭਰਾ ਨਾਲ ਵੀ ਇਹ ਨਸ਼ਾ ਵੇਚਦਾ ਸੀ, ਉਹਦਾ ਮੈਡੀਕਲ ਕਰਾਇਆ ਗਿਆ ਵੀ ਉਹਦੇ ਵਿੱਚ ਵੀ ਸਬੂਤ ਆਇਆ ਵੀ ਇਹਨਾਂ ਨੇ ਵੀ ਇਹ ਨਸ਼ਾ ਕਰਦੇ ਹੈਗੇ, ਜੋ ਵੀ ਲਾ ਲਓ ਵੀ ਚਿੱਟਾ, ਡਰੱਗਸ, ਸਮੈਕ ਵੀ ਇਹ ਨਸ਼ਾ ਕਰਦੇ ਆ, ਵੀ ਮੈਡੀਕਲ ਦੇ ਵਿੱਚ ਪਤਾ ਲੱਗਿਆ, ਜਿਵੇਂ ਕਿ ਆਪਾਂ ਕਿਸੇ ਦਾ ਚੈੱਕਅਪ ਕਰਾਉਣੇ ਆ। ਤੇ ਇਹ ਸਾਰਾ ਬਈ ਸਾਫ਼ ਇਹ ਪਤਾ ਲੱਗਦਾ ਵੀ ਇਹ ਸਰਕਾਰਾਂ ਦਾ ਸਾਰਾ ਮਿਲ ਜੁਲ ਕੇ, ਜਿਵੇਂ ਕਿ ਖਡੂਰ ਸਾਹਿਬ ਤੋਂ ਜਿੱਤੇ ਸੀਗੇ ਇਹ ਚਾਰ ਲੱਖ ਸਤਾਨਵੇਂ ਹਜ਼ਾਰ ਵੋਟਾਂ ਤੋਂ, ਤੇ ਇੱਕ ਲੱਖ ਸਤਾਨਵੇਂ ਹਜ਼ਾਰ ਇਹਨਾਂ ਦੀ ਯਾਨੀ ਕਿ ਜ਼ਿਆਦਾ ਵੋਟ ਸੀ ਲੋਕਾਂ ਤੋਂ, ਵੀ ਸਾਰਿਆਂ ਨਾਲੋਂ ਵੱਧ ਜ਼ਿਆਦਾ ਜ਼ਿਆਦਾ ਵੱਧ ਚੜ੍ਹ ਕੇ ਵੋਟ ਬਹੁਤ ਜ਼ਿਆਦਾ ਪੈ ਗਈ ਸੀ। ਇਸ ਕਰਕੇ ਵੀ ਸਾਰੇ ਉੱਥੋਂ ਹਾਰ ਗਏ ਸੀ ਤੇ ਇਹਨਾਂ ਦੀ ਜਿੱਤ ਪ੍ਰਾਪਤ ਹੋਈ ਸੀ। ਤੇ ਜਿਵੇਂ ਵੀ ਲਾ ਲਓ, ਜਿਵੇਂ ਆਪਾਂ ਕਹਿ ਸਕੀਏ ਵੀ ਇਹਨਾਂ ਦੀ ਸਾਜ਼ਿਸ਼ ਇਹ ਆ, ਕਿਉਂਕਿ ਨਹੀਂ ਜਿੱਤ ਗਿਆ ਸੀ ਜਿਹੜੇ ਹਿਸਾਬ ਨਾਲ ਲੋਕਾਂ ਨੂੰ ਵੀ ਕਹਿਣੇ ਆਪਾਂ ਪੰਜਾਬ ਦਿਆਂ ਨੂੰ ਵੀ ਬਈ ਆਪਣੇ ਸਾਰੇ ਰਲ ਮਿਲ ਕੇ ਇੱਕ ਅਪੀਲ ਮੈਂ ਆਪਾਂ ਸਾਰਿਆਂ ਨੂੰ ਆ ਵੀ ਜਿਹੜੇ ਹਿਸਾਬ ਨਾਲ ਕੋਈ ਜਿੱਤੇ ਹੋਏ ਬੰਦੇ ਨੂੰ ਅੰਦਰ ਨਹੀਂ ਰੱਖ ਸਕਦਾ, ਕਿਉਂਕਿ ਜੇ ਲੋਕਾਂ ਦਾ ਚਾਹੁਣ ਤਾਂ ਉਹਨੂੰ ਬਾਹਰ ਕਢਾ ਸਕਦੇ ਆ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਬਈ ਫਿਰ ਤੋਂ ਏਕਾ ਨਹੀਂ ਹੈਗਾ ਗਾ। ਇਸ ਕਰਕੇ ਜਿਹੜੇ ਹਿਸਾਬ ਨਾਲ ਹੁਣ ਉਹਨਾਂ ਨੂੰ ਚਾਰ ਦਿਨ ਦੀ ਪੈਰੋਲ ਮਿਲ ਗਈ ਸੀ, ਪਰ ਨਹੀਂ ਉਹਨਾਂ ਨੂੰ ਪੰਜਾਬ ਦੇ ਵਿੱਚ ਦਖਲ ਨਹੀਂ ਹੋਣ ਦਿੱਤਾ, ਸਿਰਫ ਗੱਡੀ ਦੇ ਵਿੱਚ ਹੀ ਰੱਖਿਆ ਗਿਆ ਉਹਨੂੰ ਤੇ ਦਿੱਲੀ ਦੇ ਵਿੱਚ ਹੀ ਉਹਨੂੰ ਮੰਨ ਕੇ ਚਲੋ ਜੋ ਆਪਣੇ ਭਾਰਤ ਦਾ ਜਿਹਨੂੰ ਕਿ ਸਪੀਕਰ ਕਹਿੰਦੇ ਆ, ਉਹਨਾਂ ਕੋਲੇ ਜਾ ਕੇ ਉਹਨਾਂ ਦੇ ਜਿਵੇਂ ਕਹਿ ਦਈਏ ਆਪਾਂ ਚੈਂਬਰ ਦੇ ਵਿੱਚ ਬਸ ਗੱਲਬਾਤ ਹੋਈ ਆ, ਨਾ ਕਿ ਕੋਈ ਉਹਨੂੰ ਪੰਜਾਬ ਦੇ ਵਿੱਚ ਕਿਸੇ ਨੂੰ ਮਿਲਣ ਜੁਲਣ ਨਹੀਂ ਦਿੱਤਾ, ਜੇ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ, ਕਿਉਂਕਿ ਇੰਟਰਵਿਊ ਵਿੱਚ ਵੀ ਸੁਣਿਆ ਆਪਾਂ। ਤੇ ਅੱਜ ਦੀ ਆਪਣੀ ਅਪਡੇਟ ਆ ਬਈ ਅੰਮ੍ਰਿਤਪਾਲ ਦੇ ਭਰਾ ਤੇ, ਜੋ ਕਿ ਉਹਨੂੰ ਵੀ ਆਪਾਂ ਕਹਿ ਦਈਏ ਵੀ ਜੇ ਕਹਿ ਦਈਏ ਵੀ ਨਸ਼ਾ ਉਹਨਾਂ ਤੋਂ ਫੜਿਆ ਗਿਆ, ਨਸ਼ਾ ਵੀ ਵੇਚਦਾ ਗਾ ਉਹ, ਹਨਾ, ਨਸ਼ੇ ਦੇ ਆਰੋਪ ਲੱਗੇ ਗਏ ਤੇ ਉਹਦੇ ਤੇ ਬਹੁਤ ਬਈ ਅੱਜ ਵੀਡੀਓ ਬਹੁਤ ਪੈ ਰਹੀਆਂ, ਕਿਉਂਕਿ ਇਸ ਕਰਕੇ ਬਈ ਉਹਨਾਂ ਤੇ ਪਹਿਲੇ ਹੀ ਲੱਗੀ ਜਾਂਦੇ ਸੀ ਲੋਕ ਤਾਂ, ਠੀਕ ਆ। ਮੰਨ ਕੇ ਚਲੋ ਵੀ ਜਿਹੜੇ ਆਹ ਲਾ ਲਓ ਹੁਣ ਪੀ ਐਮ ਮੋਦੀ ਲਾ ਲਓ, ਜੋ ਵੀ ਲਾ ਲਓ, ਸੈਂਟਰ ਸਰਕਾਰ, ਭਗਵੰਤ ਮਾਨ ਸੀ ਐਮ, ਜੋ ਜਿੱਤ ਹਰੇ ਆ ਨਾ ਇਹ, ਤੇ ਉਹਨਾਂ ਦੀ ਜਦੋਂ ਦੀ ਜਿੱਤ ਪ੍ਰਾਪਤ ਹੋਈ, ਹੁਣ ਇਹਨਾਂ ਨੂੰ ਇਹ ਹੋ ਰਿਹਾ ਵੀ ਕਿਵੇਂ ਨਾ ਕਿਵੇਂ ਇਹਨੂੰ ਅੰਦਰ ਜੇਲ੍ਹ 'ਚ ਸਿੱਟੀ ਰੱਖੀਏ, ਕਿਉਂਕਿ ਉਹਨਾਂ ਦੀ ਐਨ ਐਸ ਏ ਪਹਿਲਾਂ ਵੀ ਵਧਾ ਦਿੱਤੀ ਗਈ ਆ। ਪਹਿਲਾਂ ਤਿੰਨ ਮਹੀਨਿਆਂ ਦੀ ਸੀ, ਉਦੋਂ ਬਾਅਦ ਇਹਨਾਂ ਨੇ ਸਾਲ ਦੀ ਕਰੀ ਆ।
ਵੀ ਅਗਰ ਜੇ ਬਾਹਰ ਆ ਗਿਆ ਤਾਂ ਇਹਨਾਂ ਦਾ ਕੰਮ ਰੁਕ ਜੂ, ਕਿਉਂਕਿ ਉਹਨੇ ਨਸ਼ਿਆਂ ਤੇ ਰੋਕ ਲਾਉਣੀ ਆ ਤੇ ਨਸ਼ਿਆਂ ਤੇ ਹੀ ਇਹਨਾਂ ਦਾ ਕੰਮ ਚੱਲਦਾ। ਅੱਜ ਮੈਂ ਤੁਹਾਨੂੰ ਇੱਕ ਐਸੀ ਗੱਲ ਦੱਸਣ ਜਾ ਰਿਹਾ ਜੋ ਕਿ ਆਪਣੇ ਪੰਜਾਬ ਦੇ ਨਾ ਹੀ ਕਿਸੇ ਪੱਤਰਕਾਰ ਨੇ ਦੱਸੀ ਹੋਣੀ ਹੈ ਤੁਹਾਨੂੰ ਤੇ ਨਾ ਹੀ ਕਿਸੇ ਨੇ ਆਪਣੇ ਜੋ ਵੀ ਆਪਣੇ ਪੰਜਾਬ ਦੇ ਵਿੱਚ ਚੱਲੀ ਤਾਂ ਜਾਂਦਾ ਮੀਡੀਆ ਵਾਲਾ, ਮੀਡੀਆ ਵਾਲਿਆਂ ਨੇ ਕੋਈ ਅੱਜ ਤੱਕ ਐਸੀ ਖਬਰ ਦੱਸੀ ਹੈ ਤੁਹਾਨੂੰ? ਜੇ ਮੈਨੂੰ ਆਪਣੇ ਭਰਾ ਜਿੱਥੋਂ ਤੱਕ ਵੀ ਵੀਡੀਓ ਜਾਂਦੀ ਆ ਤਾਂ ਜ਼ਰੂਰ ਦੱਸੋ ਕਮੈਂਟ ਦੇ ਵਿੱਚ। ਅੱਜ ਮੈਂ ਤੁਹਾਨੂੰ ਇੱਕ ਐਸੀ ਗੱਲ ਦੱਸਣ ਜਾ ਰਿਹਾ, ਕਿਉਂਕਿ ਜੇਲ੍ਹ ਦੇ ਵਿੱਚ ਮੈਂ ਵੀ ਗਿਆ ਸੀ। ਕੋਈ ਮੇਰਾ ਪੰਜਾਬ ਦੇ ਵਿੱਚ ਕੋਈ ਝਗੜਾ ਹੋ ਗਿਆ ਸੀ, ਜਿਵੇਂ ਵੀ ਲਾ ਲਓ ਕੋਈ, ਤੇ ਕੋਈ ਲੜਾਈ ਦੇ ਕੇਸ 'ਚ ਮੈਂ ਗਿਆ ਸੀ ਤਾਮਕੋਟ, ਜ਼ਿਲ੍ਹਾ ਮਾਨਸਾ, ਮਾਨਸਾ ਦੇ ਵਿੱਚ ਸੀ। ਉੱਥੇ ਕੀ ਆ, ਉੱਥੇ ਜੇਲ੍ਹ ਦੇ ਵਿੱਚ ਖੁਦ ਜੋ ਜੇਲਰ ਆ ਉਹ ਵਿਕਾਉਂਦੇ ਆ ਨਸ਼ਾ, ਚਿੱਟਾ ਉੱਥੇ ਵਿਕਦਾ। ਕਿਉਂਕਿ ਜਦੋਂ ਅੱਜ ਤੋਂ ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਜੇਲ੍ਹ ਦੇ ਵਿੱਚ ਸੀਗਾ ਤੇ ਫਿਰ ਮੈਂ ਵੀਹ ਦੇ ਵਿੱਚ ਵੀ ਗਿਆ ਗਾ, ਤੇ ਕਿਉਂਕਿ ਤਰੀਕ ਤੋਂ ਲੇਟ ਹੋ ਗਏ ਸੀ, ਜਿਵੇਂ ਵੀ ਲਾ ਲਓ, ਪਰ ਮੈਂ ਤੁਹਾਨੂੰ ਉੱਥੋਂ ਦੀ ਸਾਰੀ ਹਾਲਤ ਦੱਸ ਦਿੰਦਾ। ਉੱਥੇ ਪੰਜ ਸੌ ਰੁਪਈਏ ਦਾ ਇੱਕ ਮੰਡਲ ਸੀ, ਤੀਹ ਰੁਪਇਆਂ ਦੀ ਇੱਕ ਬੀੜੀ, ਅੰਦਰ ਚਿੱਟਾ ਬੇਆਮ ਵਿਕਦਾ ਸੀ। ਵੀ ਉੱਥੇ ਤਾਂ ਲਾਓ ਆਰੋਪ ਜਿੱਥੇ ਤੁਸੀਂ ਲਾਉਣਾ ਚਾਹੀਦਾ। ਜਦੋਂ ਜੇਲ੍ਹਾਂ 'ਚ ਵਿਕੀ ਜਾਂਦਾ, ਤੁਸੀਂ ਬਾਹਰੋਂ ਚੱਕ ਕੇ ਬੰਦੇ ਜੇਲ੍ਹ 'ਚ ਸੁੱਟ ਦੋ, ਫਿਰ ਜੇਲ੍ਹ ਜੇਲ੍ਹਾਂ ਵਾਲਿਆਂ ਨੂੰ ਕਿਉਂ ਨਹੀਂ ਰੋਕਿਆ ਜਾਂਦਾ ਬਈ? ਅੱਜ ਮੈਂ ਇਹ ਪੁੱਛਣਾ ਚਾਹੁੰਦਾ ਲੋਕਾਂ ਨੂੰ ਵੀ ਤੁਸੀਂ ਕਹਿੰਦੇ ਤਾਂ ਹੈਗੇ ਆ ਵੀ ਉਹਨੇ ਵੀ ਉਹ ਨਸ਼ਾ ਵੇਚਦਾ, ਆਰੋਪ ਲਾਈ ਜਾਂਦੇ ਆ, ਕਿਉਂਕਿ ਆਰੋਪ ਇਸ ਕਰਕੇ ਲੱਗੇ ਜਾਂਦੇ ਆ ਵੀ ਉਹ ਪੰਜਾਬ ਦੀ ਗੱਲ ਕਰਦਾ ਸੀ। ਜੋ ਵੀ ਆਪਣੇ ਪੰਜਾਬ ਦੀ ਗੱਲ ਕਰਦਾ, ਹਰ ਕਿਸੇ ਨੂੰ ਜੇਲ੍ਹ 'ਚ ਸੁੱਟਿਆ ਜਾਂਦਾ ਬਈ। ਤੇ ਅੱਜ ਦੀ ਅਪਡੇਟ ਆਪਣੀ ਆਹੀ ਆ। ਜੋ ਵੀ ਆਪਣਾ ਭਰਾ ਭੈਣ ਜਿੱਥੋਂ ਤੱਕ ਵੀ ਆਪਣੀ ਵੀਡੀਓ ਜਾਂਦੀ ਆ, ਭਰਾ ਬਣ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਸ਼ੇਅਰ ਕਰ ਦਿਆ ਕਰੋ, ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ ਜੀ। ਧੰਨਵਾਦ ਜੀ, thank you.